ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਣਾ ਜੀ ਅੱਜ ਦਾ ਦੂਸਰਾ ਦਿਨ ਆ ਕਿ ਦਸਮੇਸ਼ ਚਾਲੂ ਕਰਤੀ ਆ, ਇੱਥੇ ਚਲਾ ਰਹੇ। ਅੱਜ ਕੱਲ੍ਹ ਵੱਢਿਆ ਜੀ 5 ਕੁ ਵਿੱਘੇ ਤੇ ਅੱਜ 10 ਕੁ ਵਿੱਘੇ ਦੱਸਦਾ ਏਜੰਟ ਸਾਡਾ। ਤੇ ਇੱਥੇ ਕਰਨੀ ਚਾਲੂ ਤੇ ਫਿਰ ਉਸ ਤੋਂ ਬਾਅਦ ਆਪਣੀ ਮਥਾੜੂ ਵੀ ਚਾਲੂ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਥੋੜ੍ਹਾ ਪਿੱਛੇ ਕਰ ਲਈਂ। ਤੇ ਕੱਲ੍ਹ ਮਹੂਰਤ ਕੀਤਾ ਜੀ ਆਪਾਂ, ਮਹੂਰਤ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਚੱਲਿਆ। ਅੱਜ ਦੂਸਰਾ ਦਿਨ ਆਪਣਾ। ਤੇ ਥੱਲੇ ਕਰੀਂ ਲਿਫਟਾ, ਥੱਲੇ ਕਰੀਂ, ਥੱਲੇ ਕਰੀਂ ਲਿਫਟਾ। ਕੱਢ ਦੇ। ਇੰਨਾ ਵੀ ਇਹਦਾ ਕਟਰ ਪਾਉਣ 'ਚ ਮਿੰਟ ਅੱਧਾ ਹੀ ਲੱਗਦਾ, ਬਸ ਲਾਹੁਣ ਦਾ ਹੀ ਕੰਮ ਹੈਗਾ, ਥੋੜ੍ਹਾ ਜਿਹਾ ਔਖਾ ਹੀ ਹੁੰਦੀ ਆ ਤੇ ਪਾਉਣ 'ਚ ਕੋਈ ਟਾਈਮ ਨਹੀਂ ਲੱਗਦਾ ਜੀ। किधर? उधर से घुमा ला। ਆ ਬੰਦੇ ਦੇਖੋ ਜੀ ਕਿੰਨੇ ਇੱਥੇ ਘੁੰਮ ਰਹੇ ਬਣੇ ਹੋਏ। ਇਹ ਕੀ ਲਾ ਚਾਹ इसके पास है? क्या है? क्या है इसमें? इसमें क्या है?
अरे, इसमें दूध है।
अच्छा, पहले सत श्री अकाल बुला, सत श्री अकाल। आती नहीं बुलानी आपको? सत श्री अकाल बुलानी आता नहीं इसे?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਬੁਲਾਣਾ ਆ ਗਿਆ ਵੀ। ਆਪਾਂ ਜੀ ਇੱਥੋਂ ਐਮਪੀ ਵਾਲੇ ਬੰਦਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦਾ ਵੱਲ ਸਿਖਾਤਾ। ਤੇ ਬਾਕੀ ਜੀ ਆਪਾਂ ਹੁਣ ਬਸ ਜਾ ਰਹੇ ਕੰਬਾਈਨ ਸਾਹਮਣੇ, ਕਟਰ ਬਾਰ ਪਾਤਾ ਤੇ ਆਹ ਏਜੰਟ ਹੈ ਜੀ ਆਪਣਾ। ਇਸ ਵਾਰ ਨਵਾਂ ਏਜੰਟ ਲੱਭਿਆ ਆਪਾਂ, ਉਹ ਪਿੱਛੇ ਵਾਲਾ ਛੱਡਤਾ ਉਹਨੇ, ਕਿਉਂਕਿ ਥੋੜ੍ਹਾ ਜਿਹਾ ਪੈਸਿਆਂ ਦਾ ਘਪਲਾ ਕੀਤਾ ਆਪਣੇ ਨਾਲ। ਹੁਣ ਇਹ ਨਵਾਂ ਫੜਿਆ, ਇਹਦਾ ਪਤਾ ਲੱਗੂਗਾ। ਵੇਖਣ ਨੂੰ ਤਾਂ ਬਹੁਤ ਵਧੀਆ ਲੱਗਦਾ, ਬਾਕੀ ਪੈਸਿਆਂ ਦਾ ਪਤਾ ਲੱਗੂਗਾ ਕੀ ਬਣਦਾ।
ਢਿੱਲਾ ਕਰੇਗਾ ਤੇ ਹੋਰ ਥੱਲੇ ਆ।
ਕੀ ਕਰਨਾ ਜਾਣਾ? ਇਹਨੂੰ ਨਾ ਛੇੜ ਹੁਣ। ਇੱਕ ਵਾਰ ਅੱਜ ਦਾ ਦਿਨ ਨਾ ਛੇੜ, ਫਿਰ ਨੂੰ ਕਰਾਂਗੇ।
ਉਹ ਬਸ ਮਾੜਾ ਜਿਹਾ ਥੋੜ੍ਹੀ ਢਿੱਲੀ ਕਰਨੀ।
ਕਿਵੇਂ? ਕਰ ਲੈ, ਕਰ ਲੈ, ਕਰ ਲੈ।
ਮਾੜਾ ਘੁੰਮਦਾ?
ਹਾਂ, ਦਾਣੇ ਬਾਹਰ ਕੱਢ ਦੇ।
ਅੱਗੇ ਪਹਿਲਾਂ ਤਾਂ ਕੋਈ ਨਹੀਂ ਸੀ, ਉਦੋਂ ਤਾਂ ਕੋਈ ਨਹੀਂ ਚੱਲਣਾ।
ਮਾੜਾ ਟਾਇਟ, ਥੋੜ੍ਹਾ ਢਿੱਲਾ ਕਰਨਾ। ਇੱਕ ਨਾ ਸ਼ਾਮ ਨੂੰ ਆਹ ਖੋਲ੍ਹ ਕੇ ਕਰਾਈਂ ਚੰਗਾ। ਉਹ ਬਾਹਰ ਨੂੰ ਆਇਆ ਪਰ ਗਲਤ ਉੱਥੋਂ ਪੈ ਗਿਆ, ਉਹ ਨਟ ਨਾਲ ਗਲਤ ਕੱਸਤਾ ਉੱਥੋਂ ਪੱਤੀ। ਅਜੇ ਐਂ ਕਰ, ਉੱਤੇ ਲਾਇਆ ਨਟ 16 17 ਲਾਇਆ ਚਾਬੀ ਪਾਨਾ। ਭਾਵੇਂ ਦੋਵੇਂ ਚਾਬੀਆਂ ਲੈ ਜਾ, ਜਾ। ਤੈਨੂੰ ਦੱਸਦਾ ਮੈਂ, ਨਟ ਢਿੱਲਾ ਕਰਕੇ ਨਾ ਤਾਂ ਉਹ ਪਰਾਂ ਨੂੰ ਘੁਮਾਣੀ ਹੈ ਤੇ ਫਿਰ ਕੱਸ ਦੀਂ। ਚਾਬੀ ਲੈ ਜਾ। ਇਹ ਗੋਰੀ ਨੇ ਕੱਸਿਆ ਨਾ। ਉਹਦਾ ਵੀ ਸਰੀਆ ਹੀ ਪਾਉਣ ਵਾਲਾ ਇੱਕ ਸਪਰਿੰਗ। ਆ ਚਾਲੂ ਕਰਾ ਕੇ ਫਿਰ ਆਪਾਂ ਚੱਲਨੇ ਆਂ। ਨਾਲ ਤੇਲ ਦਾ ਕਰੀਏ। ਆਹ ਕਿੱਥੇ ਲਾਇਆ ਜੇ ਕਿ ਪਹਿਲੋਂ ਦਾ?
ਗੋਰੀ ਨੇ ਕੀ ਲਾਇਆ?
ਇਹ ਪਿਛਲੇ ਹਾਲ ਦਾ।
ਪਿਛਲੇ ਹਾਲ ਤੈਨੂੰ ਦੱਸਿਆ ਹੈਗਾ ਉੱਥੇ।
ਜਦੋਂ ਉਹਦੇ ਬਣੇ ਵੱਢਦੇ ਆਪਾਂ।
ਕਿੰਦੇ?
ਬਣੇ ਉਹ ਮਾਸਟਰ ਬਣੇ ਜਦੋਂ।
ਉਹ ਜਿਹੜਾ ਇੱਧਰ ਜਿਹਾ। ਮਾਸਟਰ ਬਣੇ।
ਆਹੋ।
ਪਰ ਉਹ ਨਹਿਰ ਜੀ ਮਣੇ ਗਏ ਸੀ ਆਪਾਂ।
ਆਹੋ।
ਉੱਥੇ ਲੱਗਾ।
ਕਿਵੇਂ ਲੱਗਾ?
ਪਤਾ ਟਰਾਲੀ ਨਾਲ ਵੇਟਣਾ।
ਟਰਾਲੀ ਨੂੰ ਉਡਾਇਆ।
ਆਹੋ।
ਮੈਂ ਕਿਹਾ ਇੱਥੇ ਅੜਦੀ ਹੁੰਦੀ ਟਰਾਲੀ ਵਾਲੀ, ਇੱਥੇ ਅੜਾ ਦਿੱਤੀ। ਪਲਾਸ ਉੱਥੇ ਰਹਿ ਗਿਆ ਦੁਕਾਨ ਦੇ ਵਿੱਚ।
ਬਿਨਾਂ ਕੰਮ ਤੋਂ ਪੱਚ ਬਣਾਤਾ ਸੀ। ਇਹ ਘਸ ਜਾਣਾ ਛੇਤੀ ਇੰਨਾ ਕੁ ਚਾਦਰ। ਆ ਨਟ ਖੋਲ੍ਹ। ਹਾਂ, ਹਾਂ। ਢਿੱਲਾ ਹੀ ਕਰਨਾ ਮਾੜਾ ਜਿਹਾ। ਬਾਹਰ 19 ਦਾ ਚਲਾਇਆ, 15 17 ਦੀਆਂ ਨੇ। ਅੰਦਰਲਾ ਖੋਲ੍ਹੀਂ, ਅੰਦਰਲਾ ਢਿੱਲਾ ਕਰੀਂ। ਅਗਲਾ, ਅਗਲਾ। ਲੈ ਫਿਰ 19 ਲੈ ਲੈ, ਇੱਥੋਂ ਦਾ 17 ਦਿਖਦਾ ਪਿਆ। ਕੀ ਹੁਣ ਕੀ ਕੱਢ ਲਈ ਪਿੰਨ ਕੋਨੀ? ਥੱਲੇ ਨੱਪ ਮਾੜਾ ਜਿਹਾ। ਉਧਰੋਂ ਚੁੱਕ ਲਾ ਉਹਦਾ ਠਾ।
ਇਧਰੋਂ ਨਹੀਂ, ਥੱਲੇ ਨਹੀਂ ਜਾਣਾ।
ਤਾਂ ਚੱਕਣਾ, ਉਹ ਆਉਂਦਾ ਪਿਆ। ਆਉਂਦਾ ਪਿਆ। ਮਾੜਾ ਜਿਹਾ ਨੱਪੀਂ ਥੱਲੇ।
ਨੱਪ ਮਾੜਾ ਜਿਹਾ।
ਇਹ ਨਹੀਂ।
ਇਹੋ ਇਹੋ ਨੱਪ।
ਐਨਾ ਹੋਰ ਐਨਾ।
ਲੰਮਾ ਕਰ ਇਹਨੂੰ।
ਉੱਪਰ ਵਿੱਚ ਨਟ ਕਿੰਨਾ ਕੁ ਲੰਮਾ ਵੇਖ।
ਹੋਰ ਨੱਪ।
ਫੁੱਲ ਨੱਪ ਦੇ।
ਇੱਥੇ ਪੱਤੀ ਚੱਕੀਂ ਉਹਦਾ, ਆਹ ਪੱਤੀ ਚੱਕੀਂ। ਉਤਾਂ ਨੂੰ, ਉਤਾਂ ਨੂੰ। ਚੱਲ।
ਬੈਲਟ ਲਾ ਦੀ ਥੱਲੇ।
ਘੱਟ ਕਰ, ਘੱਟ।
ਕਟਾ, ਕਟਾ, ਕਟਾ।
ਇਹ ਪੱਤੀ ਯਾਰ ਇੱਥੇ ਪੱਕੀ ਸੀ, ਨਟ ਕਿਸੇ ਨੇ ਕੱਸਤਾ ਤਾਂ ਐਵੇਂ।
ਨੱਪੀ ਆ, ਨੱਪੀ।
ਹੈ ਵੀ।
ਆ ਪਿਆ ਨੂੰ ਭੁੱਲ ਗਿਆ ਕੋਈ ਤਾਰ ਤੂਰ।
ਆਹ ਪੱਤੀ ਇੱਥੋਂ ਵੈਲਡਿੰਗ ਸੀ ਪਹਿਲੋਂ, ਉਹ ਪੱਕੀ ਸੀ, ਪਰ ਨਟ ਨੂੰ ਢਿੱਲਾ।
ਜੋੜ ਜਿਹਾ ਪਾਇਆ ਹੋਇਆ ਇੱਥੋਂ। ਆਹ ਟੁੱਟੀ ਹੋਈ ਹੈ।
ਚਲਾ ਕੇ ਵੇਖ ਨਾ ਮਾੜਾ ਚੈੱਕ ਕਰ।
ਨਾ ਚਲਾ ਕਰੀ। ਫਿਰ ਖੜ ਦੇ ਉੱਤੇ ਬੈਠਾ ਉਹ ਬੰਦਾ ਤੇ ਆ ਨਟ ਕੱਸ, 19 ਚਾਬੀ ਲੈ ਗਿਆ। ਉਹਨੇ ਕੀ ਖੋਲ੍ਹ, ਢਿੱਲਾ ਕਰ ਲੈ। ਬਸ ਆ, ਖੋਲ੍ਹਣਾ ਥੋੜ੍ਹਾ। ਉਹ ਘੁਮਾ ਦੇ ਬੱਬੂ ਇੱਧਰ ਆ। ਘੁਮਾ ਤਾ ਹੀ। ਉਹ ਸਰੀਆ ਆ। ਬਸ ਠੀਕ ਹੈ, ਇੱਥੇ ਕੱਸ ਨਟ।
ਹੁਣ ਵੇਖ ਆ ਬੱਬੂ।
ਉੱਤੇ ਬੈਠਾ ਵੇਖ ਹੁਣ।
ਨਹੀਂ, ਅਜੇ ਨਹੀਂ।
ਤੂੰ ਥੱਲੇ ਲੈ ਆ।
ਮੈਂ ਚੜ੍ਹ ਕੇ।
ਉਹ ਡਬਲ ਕਵੇ ਕੱਸ ਅੱਗੋਂ। ਅੱਗੋਂ ਲਾ ਚਾਬੀ, ਪਾਨੇ ਨਾਲ ਕੱਸ, ਅਗਲੇ ਪਾਸੇ ਲਾ ਚਾਬੀ। ਪਾਨਾ ਵੀ ਲਿਆ।
ਪਲਾਸ ਵੇਖ ਤੇ ਸਾਡਾ ਜੀ।
ਮੁੱਠਾ ਹੀ ਫੜ ਕੇ ਰੱਖ। ਕਰ ਰਹੇ ਸਟਾਰਟ ਦਸਮੇਸ਼ ਤੇ ਮਥਾੜੂ। ਅੱਜ ਲੇਟ ਚੱਲੂਗੀ ਥੋੜ੍ਹੀ ਜਿਹੀ। ਆਪਣਾ ਦਸਮੇਸ਼ ਦਾ ਕਰ ਰਹੇ ਜੀ। ਸਵੇਰੇ ਤਕਰੀਬਨ ਟਾਈਮ ਹੈਗਾ ਜੀ 9 ਦੇ ਲਗਭਗ ਹੈ। ਪਹਿਲਾ ਗੇੜਾ। ਉਥੇ ਨੌਂਦਾ ਲਾਉਣ ਵਾਲਾ ਹੋਵੇ, ਦਾਣਾ ਡਿੱਗਦੇ ਨਾ ਹੋਵੇ। ਹਵਾ ਯਾਰ ਢਿੱਲੀ ਮਾਰਦਾ ਪੱਖਾ। ਹਵਾ ਢਿੱਲੀ ਮਾਰਦਾ, ਪੁਲੀ ਵਾਲੀ ਏ। ਹਾਂ, ਆਹ ਹੁਣ ਨਹੀਂ, ਹਵਾ ਨਹੀਂ ਬਣਾਉਂਦਾ ਪਿਆ। ਪੜੇ ਦਾ ਨਹੀਂ ਚੱਕਰ ਹੈਗਾ, ਥੋੜ੍ਹੀ ਹਵਾ ਮਾਰਨੀ ਚਾਹੀਦੀ ਪਿਛਾਂਹ। ਪੜੇ ਦਾ ਨਹੀਂ ਹੈਗਾ ਮੇਰੀ। ओ भाई साहब, कैसे बंदे हैं तुम्हारे? सामान तो निकालते नहीं खेतों में बीच से।
अरे, भूल गए वो।
इसको पता ही नहीं है।
फसल पक गई ना।
ओ टंबा कहाँ फेंक गया भाई?
फसल के चक्कर में भूल गए। वो फसल आ गई, वो भूल गए।
अच्छा।
हाँ, फसल की खुशी में वो भूल गए, इसके अंदर पाइप पड़ा है।
ये शिकारी निकले हैं?
ये हो गई, अगरबत्ती लग गई, तुम बोल रहे हो ना पहले।
हाँ, हाँ, इधर लगा रहे हैं, इधर लग रही है अगरबत्ती।
हाँ। और है कहीं ये पाइप? कि पहला नींद कोई सिस्टम हमज में ना आवे मारे।
उतने दिसने के।
आपने गहूं कटा दिया था, अभी सीढ़ियां सब आवेला।
क्या बोला आपने?
मैं यूं बोल रहा हूँ कि पहले क्या कर रहे थे?
अच्छा।
नींद निकाल रहे थे क्या?
हाँ, ये तो है।
हाँ।
सही है।
<laughs> मतलब अपन को गाड़ी आ रही है, अपन को तो अपन को पहले से व्यवस्थित करना चाहिए कि यूं?
सही, सही बात है।
कटवा तो टूट जाए अब।
ਹਾਂ, ਇਸ ਸਾਲ ਜੀ ਆਪਣਾ ਏਜੰਟ ਇਹ ਆ, ਆਪਾਂ ਏਜੰਟ ਬਦਲੀ ਕੀਤਾ। ਪਿਛਲੇ ਸਾਲ ਹੋਰ ਸੀ, ਉਹ ਬੰਦਾ ਥੋੜ੍ਹਾ ਜਿਹਾ ਗਲਤ ਸੀ, ਇਸ ਕਰਕੇ ਆਪਾਂ ਏਜੰਟ ਹੋਰ ਕੀਤਾ ਇਸ ਸਾਲ। ਉਹ ਬੰਦਾ ਯਾਰ ਪਹਿਲੇ ਜਿਹੜਾ ਹੈਗਾ ਨਾ ਸਾਡੇ ਏਜੰਟ, ਉਹ ਬੰਦਾ ਥੋੜ੍ਹਾ ਬੇਕਾਰ, ਪੈਸੇ ਰੱਖ ਗਿਆ ਹਮਾਰੇ 20,000।
मैं उससे जुड़ा हूँ, राधा स्वामी सत्संग ब्यास।
अच्छा, अच्छा, ब्यास वाला बंदा ये है, ब्यास से जुड़ा है, राधा स्वामी सत्संग ब्यास वाले से। इधर डेरा नहीं बना तुम्हारा भला ब्यास वाला?
डेरा है।
बना ना?
हाँ, बना है।
हाँ, हाँ, अभी पूरा कंप्लीट नहीं हुआ।
मैं इंचार्ज हूँ वहाँ का।
तुम हो इंचार्ज?
हूँ मैं।
ठीक है, अच्छी बात है, और क्या।
इधर भी है तुम्हारे। तुमने नामदान लिया?
नामदान मिला है मेरे को 2017 से।
अच्छा, क्या बाबे ने बताया, बता दे मेरे को।
नहीं बताऊँ।
हैं?
तुम मेरी गर्दन भी काट दो तो नहीं बताऊँ।
अच्छा, उसमें क्या खासियत है, क्या नहीं बताएगा?
तुम मेरे बरोबर सोना तोल दो ना, सोना, तो भी नहीं बताऊँ।
अच्छा।
एक चेले में तुम मुझे बिठा दो, एक तरफ सोना बिठा दो, डाल दो तो।
अच्छा, नहीं बताएगा?
नहीं बताऊँ।
चलो ठीक है, अच्छी बात है। वो सही गुरु का वो होता है जो नहीं बताएगा किसी को, अगर नहीं तो बहुत तुरे फिरते हैं। ਓ ਤਾਰ ਚੱਕਣੀ ਪੈਣੀ, ਟੰਬਾ ਲੈ ਜਾ। ले, ये ले जा, ये ले जा उठा के, ये वाला।
तार ले जा, ये ले जा रे।
उधर ले जाओ, उठानी पड़ेगी, ऊपर है।
दो बड़े, वहाँ जा तार, तार, तार क्या बोल रहे?
तुम्हारे तो तारां वाला बहुत पंगा पड़ता है यार, इसको ऊंचा क्यों नहीं लगाते आप?
इसी खेत में ऐसा और कोई खेत नहीं है, यही खेत है इसमें।
ये था जिसमें कोई गाड़ा हुआ है, पानी मैंने पीना था, ले गया?
हाँ, लाया, लाया, वो
उसको लाना, दोबारा लाना। चल, इसने इधर ही कर दी फिर, और क्या।
ओ बादशाह, तार 2 किलो।
ਆਪਣਾ ਜੀ ਅੱਜ ਮਥਾੜੂ ਚੱਲੂਗੀ ਲੇਟ ਹੈ, ਦਸ਼ਮੇਸ਼ ਚਾਲੂ ਕਰਤੀ ਆ। ਤੇ ਦਸ਼ਮੇਸ਼ ਕਰਮਾਂ ਵਾਲੀ ਬਹੁਤ ਵਧੀਆ ਚੱਲੀ ਆ। ਇਹਦਾ ਪੱਖੇ ਦੀ ਹਵਾ ਲੱਗਦੀ ਹੈ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਅਸੀਂ ਇਸ ਵਾਰ ਇਹਦਾ ਆਪਾਂ ਕੀਤਾ ਸੀ, ਤੁਹਾਨੂੰ ਪਤਾ ਹੀ ਆ ਕਿ ਐਲੀਵੇਟਰ ਇੱਧਰ ਉੱਧਰ ਕੀਤੇ ਸੀ, ਪਾਣੀ ਆ ਗਿਆ ਜੀ। ਤੇ ਆਪਾਂ ਹੁਣ ਕੱਢਾਂਗੇ ਦਾਣੇ, ਪਤਾ ਲੱਗ ਜਾਏ ਇਹਦਾ।
क्या बाबू, क्या?
ਆ ਜਾ ਇੱਧਰ ਆ।
वो नाल बाकी।
ਕੀ ਕੀਤਾ ਸੀ?
ਬਾਬਾ ਇਹਨਾਂ ਚੁੱਕ ਤੇ ਛੱਡ ਦੇ ਯਾਰ।
ਕੀ?
ਢੇਰੀਆਂ ਹੀ ਦੋ ਪਈਆਂ।
ਤੈਨੂੰ ਆਂਦਾ ਸੀ? ਕਿਹੜੀਆਂ ਢੇਰੀਆਂ?
ਉਹ ਕਣਕ ਦੀਆਂ।
ਛੱਡ ਦੇ ਹੁਣ।
और कटाना, और कटाना, और कटाना बोल दिए।
ਪਿੱਛੇ ਰਹਿੰਦਾ ਤੇ ਲੜੀ ਲੁੜੀ।
कटाना अभी। इसके वहाँ जाना अपन को।
किधर है इसका?
ये सामने का गाँव।
कितना बीघा तुम्हारा? दो। कितनी दूर है यहाँ से?
ये दिख रहा है यहाँ पे।
ये वाला? ये तुम्हारा?
ये नहीं, ये गाँव दिख रहा ना?
हाँ, हाँ।
इसके यहीं।
ठीक है।
इधर, उधर। याद है नहीं? हाँ, ये
और पता कर लेना, अगर इधर है तो और चले, फिर गाड़ी यहीं खड़ी कर लेंगे, उधर जरूर जाए।
खड़ी और है अपन को।
हाँ, फिर उधर जरूर जानी गाँव के उस तरफ।
मेरी बात सुनो, अभी वो बड़ा गाँव कलसिया है, पास में गाँव है।
हाँ, हाँ।
वो वहाँ पे बंदा वो आ रहा है तो उसका भी इधर ही है। अच्छा। अपन ये काट के, इसका काट के उसका काटेंगे, और भी कहीं होगा तो काटेंगे, तो फिर शाम को ले जाएंगे गाड़ी इधर से।
चलो देखेंगे ना, ये उधर, इधर काम और हो तो फिर क्या करनी उधर ले जाके, फिर यहीं खड़ी कर।
अभी यहाँ खड़ी कर देंगे अपने, यही है, यहीं खड़ी कर देंगे।
हाँ, वही बात है, अगर कल का इधर ही मिल जाए, उधर ना हो तो फिर अपन इधर चलाएंगे।
अरे इधर ही खड़ी कर देंगे गाड़ी, ये मगरे वाली जमीन है सारी।
अच्छा, ऊपर, ऊपर, हाँ। मगरा किसको बोलते हैं आप?
ऊंची जगह को।
अच्छा, ऊंची को।
हाँ।
ठीक है।
उसको हमारी भाषा में तो बल्डे वाली बोलते हैं उसको।
अच्छा, अच्छा।
पर वो तुम्हारी भाषा में बोल रहा हूँ, जो मगरे वाली बोलते हैं उसको।
हाँ। ਤੂੰ ਕੀ ਕਰਦਾ? ਕਿਹੜਾ?
ਤੇ ਹੁਣ ਜ਼ਰੂਰ ਲਿਬੜਨਾ ਤੂੰ।
ਨਾ, ਨਾ, ਇਹਨੂੰ ਕਹਿ ਵੱਢ ਦੇ, ਉੱਤੋਂ ਲਿਆ ਤੇਰਾ ਮਸ਼ੀਨ ਅੱਕੀ ਜੋ ਵੱਢ ਚੋਕ ਲਾ।
ਕਿਵੇਂ?
ਵੱਢ ਦੇ ਰੱਖ ਘਰੇ।
ਇਹ ਚੁੱਕ ਕੇ?
ਮੰਜ਼ਲ ਕਰੇ ਦੀ।
ਪੈਸੇ ਕੀ ਕਰਨੇ ਇਹਨੇ?
ਪੈਸੇ ਕੰਮ ਤੇ ਦੁੱਖੀ ਤੇ ਕਰਦਾ ਨਹੀਂ।
ਨਾਲ ਦੇ ਗਾਣਾ ਤੁਹਾਡੇ।
ਨਾਲ ਕੀ ਕਰੇਗਾ? ਰੋਟੀ ਫ੍ਰੀ ਦੀ ਖਾਣੀ।
ਨਹੀਂ। ਨਾ ਤੂੰ।
ਐ ਨਾ ਕਿਹਾ ਕਰੋ ਯਾਰ, ਬੰਦਾ ਬਹੁਤ ਵਧੀਆ।
ਇਹ ਤੁਹਾਡਾ ਮਾਲਕ ਹੈ।
ਹਾਏ, ਖਰਚੀ।
ਕੀ? ਅੱਛਾ, ਸੀਰੀ ਹੈ ਤੂੰ। ਤੇ ਫਿਰ ਕਿਉਂ ਥੱਲੇ ਡਿੱਗੀ ਜਾਨਾ? ਹੁਣ ਟਿਕਿਆ ਰਹਿਣ ਦੇ, ਉਹਨੇ ਕੱਲ੍ਹ ਲਾਹਣੀ, ਹੁਣ ਅੱਜ ਥੋੜਾ ਲਾਹਣੀ ਹੈ। ਛੇੜਾ ਮਤ ਕੀਜੀਏ ਤੂੰ।
ਉਹਨੂੰ ਪਤਾ ਲੱਗ ਗਿਆ।
ਅੱਜ ਆਪਾਂ ਪਰਾਲੀ ਵਟਾ ਰਹੇ ਹਾਂ ਤੇ ਅੱਜ ਆਪਾਂ ਜਾਣਾ ਵੱਢਣ ਤਕਰੀਬਨ ਇਹ ਹੈਗਾ 15-20 ਵਿੱਘੇ। ਤੇ ਕੱਲ੍ਹ ਵੀ ਮਸ਼ੀਨ ਚੱਲੀ, ਪਰਸੋਂ ਵੀ ਚਲਾਈ ਆ। ਤੇ ਚੈਨ ਆਪਾਂ ਨਹੀਂ ਦੇਖੀ, ਫੀਡਰ ਚੈਨ ਵਗੈਰਾ। ਤੇ ਇਹਦੇ ਲੌਕ ਲੂਕ ਚੈੱਕ ਕਰਕੇ ਰੱਖਿਆ ਕਰੋ ਚੰਗਾ। ਤੇ ਇੱਧਰ ਚੈਨ ਲਾੜ ਕੱਸਣ ਵਾਲਾ ਮਾੜਾ ਜਿਹਾ, ਆਹ ਢਿੱਲੀ ਹੈ। ਢਿੱਲੀ ਹੈ ਨਾ? ਥੋੜੀ ਕਸਾਈ ਕਰਦੀ ਹੈ। ਕਿਵੇਂ? ਵਾਕਈ। ਉਹ ਏਜੰਟ ਆਇਆ ਕੋਈ ਨਹੀਂ ਤੁਹਾਡੇ ਕੋਲੇ? ਕੋਈ ਨਹੀਂ ਆਇਆ ਜੀ? ਤੈਨੂੰ ਆਖੋ ਵੀ ਕਿਤੇ ਗੱਡੀ ਕਿੱਧਰ ਲੈ ਕੇ ਜਾਣੀ, ਆ ਜਾ। ਆਖਿਆ ਹੀ ਕੋਈ ਨਹੀਂ?
ਆਇਆ ਹੀ ਕੋਈ ਨਹੀਂ, ਫੋਨ ਲਾਉਣੇ ਆ।
ਲਾਓ ਫੋਨ ਉਹਨੂੰ।
ਉਹਨਾਂ ਕੱਲ੍ਹ ਤਾਂ ਬੜੀ ਹਣਕਾ ਕੀਤੀ ਜਣਾ ਸੀ, ਗਾੜੀ ਕੱਢੋ, ਗਾੜੀ ਕੱਢੋ ਅੱਜ।
ਤੇ ਬਾਕੀ ਆਪਾਂ ਪਿੱਛੇ ਤੇਲ ਦੇਖਦੇ ਹਾਂ, ਤੇਲ ਕਿੰਨਾ ਕੁ ਰਹਿ ਗਿਆ ਇਹਦੇ 'ਚ। ਪੰਗੇ ਨਾ ਲਿਆ ਕਰ ਓਏ, ਤੂੰ ਵੂੜ ਪੱਟੀ ਜਾਣਾ। ਇਹ ਚੈਨ ਕੱਢਣਾ ਕਿੰਨੀ ਕੁ ਦੂਰ ਰਹਿੰਦੀ ਏ? ਹੈ।
ਕਿਹੜੀ?
ਹਾਂ।
ਥੋੜੀ ਰਹਿੰਦੀ।
ਹੈ ਬਾਬੂ, ਕਿੰਨੀ ਕੁ ਨਾ ਰਹਿੰਦੀ ਏ?
ਕੀ?
ਹਾਂ।
ਕੀ ਰਹਿੰਦੀ?
ਉਹਦੇ ਨਾਲ ਬਲਾਂ ਨਾਲੋਂ ਚੈਨ। ਇੱਧਰ ਆਪਾਂ ਹਾਗਾ ਕਰਨ ਵਾਲਾ ਮਾੜਾ। 19 ਦਾ ਚਾਬੀ ਪੰਨਾ ਫੜ, ਮਾੜੀ ਜਗ੍ਹਾ ਕਰਦੀ ਏ। ਜੇ ਬਲਾਂ ਨਾਲ ਲੱਗੇ ਫਿਰ ਪਿੱਛੇ ਕਰ ਦਿਆ ਜੇ। ਇੱਧਰ ਕੱਢਤੀ। ਕਿੱਧਰ ਜਾਵਾਂ?
ਆ ਇੱਥੇ ਪਿੱਛਾ ਕਰਦੀ ਏ।
ਆ ਰਿਹਾ ਬਲੇਡ ਨਵਾਂ ਲਿਆ ਤੇ ਹੈਗਾ ਸੀ ਮੈਂ। ਕਿੱਥੇ ਰੱਖਿਆ ਜੇ ਉਹ? ਹੈ, ਕਿੱਥੇ ਰੱਖਿਆ ਜੀ? ਤੇ ਤੂੰ ਰੱਖਿਆ ਕਰਨਾ ਸੰਭਾਲ ਕੇ।
ਉਹ ਕੱਲ੍ਹ ਪਰਸੋਂ ਕੀ ਵੱਢਾ ਆਪਾਂ ਹੈਗਾ।
ਕੀ ਵੱਢਾ ਜੀ? ਕਣਕ ਹੀ ਵੱਢੀ ਨਹੀਂ, ਹੋਰ ਕੀ ਵੱਢਾ ਜੀ?
ਕੱਲ੍ਹ ਉਹ ਮਾਮਾ ਕੱਢੀ ਫਿਰਾ ਬਲੇਡ।
ਆਹ ਪੜਾ ਵੱਢਣਾ ਯਾਰ ਥੋੜ੍ਹਾ ਜਿਹਾ ਉਹ। ਇਹ ਕਿਹੜਾ ਢਿੱਲਾ ਕਰਦਾ ਪਿਆ ਇਹ? ਹਾਂ, ਥੋੜ੍ਹਾ ਜਿਹਾ ਕਰ ਦੇ। ਕਿੱਥੇ?
ਟੁੱਟੀ ਪਈ ਹੈ ਤੇ।
ਕੀ ਕੋਈ ਟੁੱਟੀ ਤੇ ਖੋਲ੍ਹੋ ਫਿਰ। ਖੋਲ੍ਹ ਕੇ ਫਿਰ ਵੈਲਡਿੰਗ ਕਰਾ ਲੈਂਦੇ ਕਿਤੋਂ। ਇੱਕ ਇਹ ਫੱਟੀ ਹੈਗੀ, ਇੱਕ ਉਹ ਉੱਥੇ ਪਈ, ਉਹ ਚੁੱਕ ਕੇ ਲਿਆਣੀ ਤੇ। ਚੁੱਕੀ ਲਿਆਉਣਾ ਲਾ। ਜਾਂ ਫਿਰ ਉਹਨਾਂ ਕਰਾ ਲਈ। ਕੱਲ੍ਹ ਕਿੰਨੇ ਵਿੱਘੇ ਵੱਢ ਕੇ ਆਏ ਜੇ? 25 ਕਿ 20, 30? 15 ਕੁ।
8 ਕੁ ਹੋ ਗਏ ਨੇ ਕੱਲ੍ਹ।
ਤੇ ਜਿਹੜੇ ਇੱਧਰ ਵੱਢੇ ਜੇ? 12? 15 ਕੁ। ਤੈਨੂੰ ਕਿਵੇਂ ਪਤਾ ਹੈ? ਡੈਡੀ ਨਾਲ ਕਹਿੰਦਾ ਸੀ। 15 ਵੱਢ ਆਏ ਕੱਲ੍ਹ? ਚਲੋ, ਇੰਨੇ ਬੜੇ ਨੇ। ਅੱਜ ਹੁਣ ਆਇਆ ਕੋਈ ਨਹੀਂ?
ਅੱਜ ਹਲੇ ਕੋਈ ਨਹੀਂ ਆਇਆ।
10 ਪਰਸੋਂ ਵੱਢੇ ਨੇ ਤੇ 15 ਕੱਲ੍ਹ ਵੱਢੇ ਨੇ, 25 ਹੋ ਗਏ।
25 ਹੋ ਗਏ।
ਬੜੇ ਨੇ ਇੰਨੇ। ਅੱਜ ਆ ਗਏ ਤਾਂ ਅੱਜ 10-15 ਅੱਜ ਹੋ ਜਾਣੇ ਆ। ਸ਼ਾਇਦ ਅੱਜ ਉਹ ਵੀ ਮਸ਼ੀਨ ਲਾਈਏ ਇੱਧਰ ਨੂੰ ਅਸੀਂ।
ਲਾਇਆ ਵਧੀਆ ਇੱਥੇ।
ਵੱਢਣ ਵਾਸਤੇ, ਐਵੇਂ ਥੋੜ੍ਹਾ ਲਿਆਉਣੀ ਠੱਲਣ ਵਾਸਤੇ।
ਨਹੀਂ, ਨਹੀਂ, ਵੱਢਣ ਵਾਸਤੇ ਨਹੀਂ।
ਆਪਾਂ ਤੁਹਾਨੂੰ ਜੀ ਇੱਕ ਗੱਲ ਦੱਸਦੇ ਕਿ ਕੰਪਨੀ ਨੇ ਚਾਰ ਫੱਟੀਆਂ, ਤਿੰਨ ਫੱਟੀਆਂ ਕਿਉਂ ਕੀਤੀਆਂ ਨੇ ਕੰਬਾਈਨ ਦੀਆਂ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਉਹਨਾਂ ਨੇ ਇਸ ਕਰਕੇ ਕੀਤੀਆਂ ਕਿ ਇੱਕ ਤਾਂ ਚੈਨ ਦੀ ਮਿਆਦ ਵਧੂਗੀ, ਦੂਜੀ ਗੱਲ ਜਦੋਂ ਆਪਾਂ ਥੋੜ੍ਹਾ ਟਾਈਮ ਚੈਨ ਚੱਲ ਜਾਂਦੀ ਹੈ, ਚੱਲਣ ਦੇ ਵਿੱਚ ਜਿਹੜੀਆਂ ਤਾਂ ਦੋ ਫੱਟੀਆਂ ਹੁੰਦੀਆਂ ਨੇ, ਆਹ ਲੜ ਟਾਈਟ ਹੋ ਜਾਂਦਾ, ਜਿਹੜਾ ਵਿਚਾਲੇ ਵਾਲਾ ਇਹ ਉਵੇਂ ਢਿੱਲਾ ਢਿੱਲਾ ਰਹਿ ਜਾਂਦਾ, ਜਿੱਦਾਂ ਕਿ ਉਹ ਹੁਣ ਸਾਡੇ ਹੋਇਆ ਖੜ੍ਹਾ। ਆਹ ਦੇਖੋ, ਇਹੀ ਉਹਦਾ ਫਾਇਦਾ ਕਿਉਂਕਿ ਉਹ ਫੱਟੀ ਇੱਕ ਤੇ ਗਰਾਰਾ ਇੱਥੇ ਆ ਜਾਂਦਾ, ਇੱਕ ਇੱਥੇ ਆ ਜਾਂਦਾ, ਯਾਨੀ ਕਿ ਚਾਰੇ ਲੜ ਬਰਾਬਰ ਚ ਕਸਾਈ ਕਰਦੇ ਆ। ਇਹਦਾ ਇਹੀ ਨੁਕਸਾਨ ਹੈਗਾ ਕਿ ਇਹਦਾ ਵਿਚਾਲਾ ਲੜ ਜ਼ਿਆਦਾ ਕੱਸਦਾ ਤੇ ਸਾਈਡਾਂ ਵਾਲੇ ਘੱਟ ਕੱਸਦੇ ਆ, ਤੇ ਸਾਈਡਾਂ ਵਾਲੇ ਫਿਰ ਟਾਈਟ ਹੋ ਜਾਂਦੇ, ਵਿਚਾਲੇ ਵਾਲਾ ਢਿੱਲਾ ਰਹਿ ਜਾਂਦਾ। ਇਹਦਾ ਇਹੀ ਥੋੜ੍ਹਾ ਜਿਹਾ ਨੁਕਸਾਨ ਹੈਗਾ। ਬਾਕੀ ਹੋਰ ਚੈਨ ਇਹ ਵੀ ਬਹੁਤ ਚੱਲਦੀ ਆ, ਐਡਾ ਗੱਲ ਨਹੀਂ ਹੈ ਕਿ ਨਹੀਂ ਚੱਲਦੀ ਇਹ। ਇਵੇਂ ਗੱਲ ਹੈ ਨਾ ਫੋਰਮੈਨ?
ਹਾਂਜੀ।
ਪਤਾ ਹੈਗਾ ਫਿਰ ਤਾਂ ਹਾਂ ਕਰੀਂ, ਐਵੇਂ ਨਾ ਅੰਦਾਜ਼ਾ ਨਾ ਲਾਈ ਜਾਈਂ ਕਿਤੇ।
ਫੋਰਮੈਨ ਸਾਡੇ ਹੈਗੇ ਨੇ।
ਹੁਣ ਵੈਲਡਿੰਗ ਕਰਾ ਕੇ ਲਾਈ ਆ। ਇੱਧਰ ਨਟ ਏ, ਉੱਧਰ ਥੋੜ੍ਹਾ ਹੈਗਾ।
ਨਟ ਉੱਧਰ ਮੈਂ ਵੇਖਾਂਗਾ, ਬੰਦਾ ਤੇ ਕਿਹੜਾ ਕਰਾਇਆ।
ਅੱਛਾ।
ਇਹ ਬੇੜੀ ਫਿਰਦਾ ਹੈ।
ਕਹਿੰਦੇ ਪਿੰਨ ਹੈਗੀ ਤੇ ਪਾ ਦੀ ਕੋਈ ਆ। ਅੱਜ ਦਾ ਆਪਣਾ ਇੰਨਾ ਹੀ ਆ ਜੀ, ਤੇ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ, ਤੇ ਉਦੋਂ ਤੱਕ ਲਈ ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।